ਭਾਈਆ ਮੇਰੇ ਕੱਲ ਸੂਚਨਾ ਮਿਲ ਗਈ ਸੀ ਤੇ ਤੁਹਾਡੇ ਭਾਈ ਕੇ ਸਟ੍ਰੈਂਟ ਹੋ ਗਈ ਉਸ ਟਾਈਮ ਸੀ ਸੀਸੀਟੀਵੀ ਫੁਟੇਜ ਮੈਂ ਆਪ ਸਾਫ ਸਾਫ ਦੇਖ ਸਕਦੇ ਹੋ ਭਾਈਆ ਇੱਕ ਅੰਦਾ ਦੂਨ ਕਾਕ ਚਾਗੇ ਆਪਣੇ ਭਾਈ ਕੇ ਦੇਪ ਚਗਾਤੇ ਹੋਏ ਜਾ ਰਹਾ ਹੈ ਭਾਈਆ ਕਾਕ ਚਾਗਾ ਕਪੂਮਗੀ ਪਕੜ ਲਿਆ tha ਕਿਸ ਕੀ ਨੀਂਗੀ ਭਗਤ ਤੋਂ ਉਹਨਕੋ ਭਗਾਇਆ ਗਿਆ ਭਾਈਆ ਇਹ ਵੀ ਹਮੇਂ ਨਾ ਪਤਾ ਹੈ ਨੇ ਬੰਦਿਆਂ ਦੇ ਉੱਤੇ ਉਹ ਗੱਡੀ ਨੇ ਜਿਹੜਾ ਸਿੱਧੇ ਤੌਰ ਤੇ ਚਪੇੜ ਦੇ ਵਿੱਚ ਉਹ ਗੱਡੀ ਦੇ ਕਿੰਨੇ ਬੰਦੇ ਆਏ ਤਕਰੀਬਨ 4 ਬੰਦੇ 2 ਬੰਦੇ ਤੋਂ ਜ਼ਿਆਦਾ ਇੰਜਰ ਆ ਦੇਉ ਤਾਂ 3 ਦਿਨ ਘੰਟਾ ਤੱਕ ਪੂਗੀ ਨਹੀਂ ਪਹੁੰਚਦੀ ਹੈ ਭਈ ਉਸ ਨੂੰ ਆਟੋ ਮੰਗਾ ਕੇ ਜਾਣਾ ਪਗਦਾ ਰਿਹਾ ਮਤਲਬ ਬੰਦਾ ਹੀ ਬੰਦਾ ਹੀ ਨਹੀਂ ਫੜਿਆ ਜੀ ਦੱਸਣਗੇ ਕੀ ਇਹ ਬੰਦਾ ਹੀ ਨਹੀਂ ਹਜੇ ਤੱਕ ਫੜਿਆ ਗਿਆ ਭਈ ਆਪ ਵੀਡੀਓ ਦੇਖੇ ਹੋਈਗਾ ਕੁਗਿਆਮ ਨਾਸਾ ਕੀਆ ਹੋਇਆ ਭਈ ਤਾਂ ਉਸਕੇ ਬਾਅਦ ਵੀ ਮੇਰੇ ਭਾਈ ਕੰਮਤੇ ਹੋਏ ਚੜਾ ਗਿਆ ਸਾਡੇ ਜਿਹੜੇ ਗੁਰਦੁਆਰਾ ਦਾ ਗ੍ਰੰਥੀ ਆ ਉਹ ਵੀ ਸੀਰੀਅਸ ਆ 5% ਸਾਹ ਨਿਊਜ਼ ਚ ਉਹਦਾ ਵੀ ਕੋਈ ਪਤਾ ਨਹੀਂ ਸ਼ਾਮ ਤੱਕ ਵੀ ਕੀ ਖਬਰ ਆਉਣੀ ਹੈ ਕੀ ਨਹੀਂ

ਲੁਧਿਆਣਾ ਲਾਈਵ ਐ ਖੇਲ ਵਾਲੇ ਤੇ ਮਾਮ ਦਰਸ਼ਕਾਂ ਦਾ ਸਵਾਗਤ ਹੈ ਮੈਂ ਨੇ ਦਿਨ ਦਵਾਰ ਦਾ ਸੈਲੂ ਦਿਖਾਣ ਦਾ ਜਮਾਲਪੁਰ ਥਾਣੇ ਦੇ ਵਿੱਚ ਮੌਜੂਦ ਆ ਜਿੱਥੇ ਦੱਸਦੇ ਕਿ ਕੱਲ ਦੀ ਜੇਕਰ ਗੱਲ ਕਰੀਏ ਬੀਤੇ ਦਿਨ ਦੀ ਤਾਂ ਇੱਕ ਕੋਡੀ ਕਾਰ ਨੇ ਇੱਕ ਕੋਡੀ ਗੱਡੀ ਨੇ ਸਿੱਧੇ ਤੌਰ ਤੇ ਜੀਕੇ ਸਟੇਟ ਦੇ ਕੋਲ ਕਈ ਬੰਦਿਆਂ ਨੂੰ ਆਪਣੀ ਚਪੇੜ ਦੇ ਵਿੱਚ ਲੈ ਲਿਆ ਤੇ ਉਸ ਤੋਂ ਬਾਅਦ ਇੱਕ ਦੀ ਜੜੀ ਹੈ ਮੌਤ ਵੀ ਹੋ ਜਾਂਦੀ ਹੈ ਗੱਲਬਾਤ ਕਰ ਲੈਣੇ ਆ ਲੋਕੜੇ ਇੱਥੇ ਮੌਜੂਦ ਨੇ ਉਹਨਾਂ ਨਾਲ ਜਾਣਕਾਰੀ ਲੈਣੇ ਆ ਆਖਿਰਕਾਰ ਹੋਇਆ ਕੀ ਸੀਗਾ ਕਿਉਂਕਿ ਜਿਹੜੇ ਲੋਕ ਇੱਥੇ ਪਹੁੰਚੇ ਨੇ ਉਹਨਾਂ ਵੱਲੋਂ ਸਿੱਧੇ ਤੌਰ ਤੇ ਦੇਖ ਸਕਦੇ ਹੋ ਕਿ ਉਹ ਰੋਲਾ ਪਾ ਰਹੇ ਸੋ ਉਹ ਸਾਰੀ ਜਾਣਕਾਰੀ ਜਿਹੜੀ ਹੈ ਲੋਕਾਂ ਨਾਲ ਲੈਣੇ ਆ ਕਿਉਂਕਿ ਜਿਹੜੇ ਲੋਕ ਇੱਥੇ ਮੌਜੂਦ ਨੇ ਉਹਨਾਂ ਨਾਲ ਜਾਣਕਾਰੀ ਲਵਾਂਗੇ ਅਖੀਰਕਾਰ ਹੋਇਆ ਕੀ ਸੀਗਾ ਕਿਉਂਕਿ ਤੁਸੀਂ ਪਿੰਡ ਦੇ ਵਸਨੀਕ ਉਸੇ ਪਿੰਡ ਦੇ ਵਿੱਚ ਰਹਿੰਦੇ ਹੋ ਹਾਂਜੀ ਕੀ ਹੋਇਆ ਸੀਗਾ ਉਹ ਗੱਡੀ ਵਾਲਾ ਕਿਤਾਬੀਤਾ ਸੀ ਉਹਦਾ ਬਿਲਕੁਲ ਆ ਦੇਖ ਸਦੋਂ ਕਿ ਭਾਈ ਜਿਹੜਾ ਇੱਕ ਜਾ ਰਿਹਾ ਵਾ ਉਹਦੇ ਨਾਲ ਗੱਲਬਾਤ ਕਰ ਲੈਣੇ भैया राम प्रवेश नाम है भैया वाकपास हम जा रहे भैया मुझको क्यों जा रहे हो क्या बात क्या हुई है आ... सर बात क्या हुई है बताओगे बात क्या हुई है बताओगे भाई की भैया बात क्या हुई है बताओगे

धार दिखा रहे हैं जिथे देख सकते हो कि राम प्रवेश कुमार शाह ये नाम है <laughs> मेरा पूरा एड्रेस पता देखा भैया <laughs> <laughs> मेरे कल सूचना मिली आपके भाई के एक्सीडेंट हो गई एक्सीडेंट में हम आगे सीसीटीवी के फुटेज भी हमारे पास पहुँचा भैया मेरे फोन में भी है उस सीसीटीवी फुटेज में आप साफ साफ देख सकते हो भैया एक अंधा दूध कागज हमारे भाई के दे पर चढ़ाते हुए रहा है भैया बाकी उसको रोकने के लिए नहीं दो तो तीन दिन घंटा तक पुलिस नहीं पहुंचती है भैया उसको ऑटो में गए के जाना पड़ता है भैया मतलब भाई पैदल जा जाते नहीं हो तो हम गे गए जाते था भैया कुछ चचू में बेचते थे यही भाई तिल को नहीं पांगक में बेचते थे उसको भैया मतलब दो दो तीन तीन घंटे तक गए पास में थाना है कितना दूर थाना है

कुयाम नासा किया हुआ भैया था उसके बाद भी मेरे भाई को मानते हुए चगा गया बाकी हमको भैया ना पंजाब पुलिस से उम्मीद है न यहाँ के लोग से उम्मीद है हमें कुछ ना भैया हम आज शाम को लौट जा रहे हैं मेरे भाई का नाश फिक जग में है यही संगा दो गगा दो चाहे उसको मच्छे कुछ भी कर दो हमे शाम को लौट जाएंगे भैया या तुम पिंड से आए हम गाँव से आया सुब मेरा टिकट भी था भैया हम इनाबाद में हम भी काम करते थे जैसा फोन गया भैया हम पूरे उसी समय पूरे काम चोड़ के सुल्तानपुर से टिकट कटाए थे भैया ये हमेगा टिकट ਬਿਲਕੁਲ ਤੁਸੀਂ ਦੇਖ ਸਕਦੇ ਹੋ ਕਿ ਪਰਿਵਾਰ ਹੈ ਜਿਹੜਾ ਦੇਖ ਸਕਦੇ ਹੋ ਕਿ ਪਰਿਵਾਰ ਹੈ ਸਿੱਧੇ ਤੌਰ ਤੇ ਇਹ ਪਿੰਡੋਂ ਆਂਦਾ ਵਾ ਕਿਉਂਕਿ ਇਹਦੇ ਭਰਾ ਜਿਹੜਾ ਦੇਖ ਸਕਦੇ ਹੋ ਕਿ ਜੀਕੇ ਸਟੇਟ ਦੇ ਕੋਲ ਕੁਲਚੇ ਛੋਲਿਆਂ ਦੀ ਜਿਹੜੀ ਰੇੜੀ ਆ ਉਹ ਲੈ ਕੇ ਜਾ ਰਿਆ ਸੀਗਾ ਤੇ ਇੱਕ ਤੇਜ਼ ਰਫ਼ਤਾਰ ਆਉੜੀ ਗੱਡੀ ਨੇ ਉਹਨਾਂ ਨੂੰ ਸਿੱਧੇ ਤੌਰ ਤੇ ਆਪਣੀ ਚਪੇੜ ਦੇ ਵਿੱਚ ਲਿੱਤਾ ਤੇ ਉਸ ਤੋਂ ਬਾਅਦ ਉਹਦੀ ਜਿਹੜੀ ਆ ਮੌਕੇ ਤੇ ਮੌਤ ਹੋ ਜਾਂਦੀ ਹੈ ਪਰ ਪਰਿਵਾਰ ਵੱਲੋਂ ਲਗਾਤਾਰ ਇਨਸਾਫ਼ ਦੀ ਗੁਹਾਰ ਕੀਤੀ ਜਾ ਰਹੀ ਹੈ ਮਾਮਲਾ ਪੁਲਿਸ ਜਮਾਲਪੁਰ ਥਾਣੇ ਵੱਲੋਂ ਦਰਜ ਕਰ ਦਿੱਤਾ ਗਿਆ ਵਾ ਪਰ ਮਾਮਲੇ ਦੇ ਵਿੱਚ ਕੀ ਕੁਝ ਦਰਜ ਕੀਤਾ ਗਿਆ ਹੈ ਪਰਿਵਾਰ ਕੀ ਮੰਗ ਕਰ ਰਿਹਾ ਹੈ ਹਲੇ ਤੱਕਰ ਕੁ मां यही कर रहे हैं पंजाब पुलिस से कि हमको नियाना है छोटा-छोटा नियाना पांच नियाना तीन कुड़ी है दो मुंडे है जी उसको हक चाहिए जी ਇਪ ਪਾਂਚਲੀ ਜਿਹੜੇ ਦੇਖ ਸਕਦੇ ਹੋ ਕਿ ਭਾਈ ਪ੍ਰਵਾਸੀ ਭਰਾ ਜਿਹੜਾ ਸਾਡਾ ਖੜਾ ਹੋਇਆ ਵਾ ਉਹਨਾਂ ਦੇ ਵਿੱਚ ਦੇਖ ਸਕਦੇ ਹੋ ਕਿ ਜਿਹੜੇ ਆਏ ਹੋਏ ਨੇ ਸੋ ਉਸ ਤੋਂ ਬਾਅਦ ਇਹ ਪਿੰਡੋਂ ਆਂਦੇ ਨੇ ਉਸ ਤੋਂ ਬਾਅਦ ਇੱਥੇ ਕਮਾਨ ਵਾਸਤੇ ਪਰ ਇੱਥੇ ਇੱਕ ਬੰਦੇ ਦੇ ਨਾਲ ਜਿਹੜੀ ਦੇਖ ਸਕਦੇ ਹੋ ਕਿ ਕਿੰਨੀ ਜ਼ਿਆਦਾ ਜਿਹੜੀ ਆ ਮਾੜੀ ਹੁੰਦੀ ਹੈ ਸਿੱਧੇ ਤੌਰ ਤੇ ਗੱਡੀ ਹੈ ਉਹ ਕਾਫੀ ਪਿਆਣਾ ਤੇਜ਼ ਰਫ਼ਤਾਰ ਗੱਡੀ ਉਸ ਤੋਂ ਬਾਅਦ ਟੱਕਰ ਹੁੰਦੀ ਹੈ ਸੋ ਆਖਿਰਕਾਰ ਹੋ ਗਈ ਜਾਂਦਾ ਵਾ ਮੌਕੇ ਤੇ ਜਿਹੜੀ ਆ ਕੁਲਚੇ ਰੇੜੀ ਲਾਉਣ ਵਾਲਿਆ ਜਿਹੜਾ ਨੌਜਵਾਨ ਹੁੰਦਾ ਉਹਦੀ ਮੌਤ ਹੋ ਜਾਂਦੀ ਹੈ ਗਲਬਾਤ ਕਰ ਲੈਣੇ ਆ ਜਿਹੜੇ ਸਰਪੰਚ ਮੌਜੂਦ ਨੇ ਤੁਸੀਂ ਸਰਪੰਚੋ ਸਰ ਜੀ ਸਰ ਕਿੱਥੋਂ ਦੇ ਭਾਮੀਆਂ ਖੁਰਦ ਦੇ ਭਾਮੀਆਂ ਖੁਰਦ ਦੇ ਕੀ ਹੋਇਆ ਸੀਗਾ ਸਰ ਸਰ ਮੈਂ ਵੈਸੇ ਕੱਲ ਇੱਥੇ ਹੈ ਨਹੀਂ ਸੀਗਾ ਮੈਂ ਤਾਂ ਬਾਹਰ ਗਿਆ ਹੋਇਆ ਸੀ ਤੇ ਇੱਥੇ ਅੱਜ ਆਏ ਸੀਗੇ ਵੀ ਇੱਕ ਤਾਂ ਤਕਰੀਮਾ ਬਿਆਨ ਦਰਜ ਕਰਾਉਣੇ ਸੀਗੇ ਜੀ ਤੇ ਇੱਕ ਪੋਸਟਮਾਰਟਮ ਤੇ ਬਾਰੇ ਆਏ ਸੀਗੇ ਵੀ ਐਫ ਆਈ ਆਰ ਦੀ ਕਾਪੀ ਲਈ ਆ ਜੀ ਉਹਦੇ ਬਾਰੇ ਆਏ ਸੀਗੇ ਜਿਹਦਾ ਪੋਸਟਮਾਰਟਮ ਹੋ ਰਿਹਾ ਸੀਗਾ ਉਹ ਕਿੱਥੇ ਦਾ ਰਹਿਣ ਵਾਲਾ ਸੀਗਾ ਉਹਦੀ ਜਿੱਥੇ ਮੌਤ ਹੁੰਦੀ ਹੈ ਉਹ ਉੱਥੇ ਹੀ ਰਹਿੰਦਾ ਸੀਗਾ ਭਾਮੀਆਂ ਭਾਮੀਆਂ ਖੁਰਦ ਆਪਣੇ ਕਿਰਾਏ ਤੇ ਇੱਥੇ ਰਹਿੰਦਾ ਸੀਗਾ ਅੱਛਾ ਤਕਰੀਬਨ ਕਿੰਨੇ ਬੰਦਿਆਂ ਦੇ ਉੱਤੇ ਉਹ ਗੱਡੀ ਨੇ ਜਿਹੜਾ ਸਿੱਧੇ ਤੌਰ ਤੇ ਚਪੇੜ ਦੇ ਵਿੱਚ ਉਹ ਗੱਡੀ ਦੇ ਕਿੰਨੇ ਬੰਦੇ ਆਏ ਤਕਰੀਬਨ 4 ਬੰਦੇ 2 ਬੰਦੇ ਦਾ ਜ਼ਿਆਦਾ ਇੰਜਰ ਇੱਕ ਦੀ ਡੈਥ ਹੋ ਗਈ ਆ ਤੇ ਇੱਕ ਇੰਜਰ ਆ ਜ਼ਿਆਦਾ ਤੇ ਦੋ ਦੇ ਕਾਫੀ ਸੱਟਾਂ ਲੱਗੀਆਂ ਜਾਂ ਤੇ ਇਹ ਕਿ ਕਿਵੇਂ ਮੰਨਦੇ ਹੋ ਵੀ ਤੇਜ਼ ਰਫ਼ਤਾਰ ਗੱਡੀ ਸੀਗੀ ਨਸ਼ੇ ਦੇ ਵਿੱਚ ਸੀਗਾ ਡਰਾਈਵਰ ਗੱਡੀ ਦਾ ਨਹੀਂ ਇਹਦੇ ਬਾਰੇ ਹਮ ਤਾਂ ਅਸੀਂ ਕੁਝ ਨਹੀਂ ਦੱਸ ਸਕਦੇ ਵੀ ਇਹ ਤਾਂ ਪੁਲਿਸ ਨੇ ਕਾਰਵਾਈ ਚ ਦੱਸਾਂ ਆਪਣੀ ਜਨਸ਼ੀਸ਼ੀ ਸੀ ਕਿਉਂਕਿ ਉਹਦਾ ਮਲਾਜਾ ਹੋਊਗਾ ਫਿਰ ਪਤਾ ਲੱਗੂਗਾ ਵੀ ਤੇ ਹਲੇ ਤੱਕਰ ਕੁਝ ਵੀ ਪਤਾ ਨਹੀਂ ਲੱਗ ਪਾਰ ਨਹੀਂ ਹਲੇ ਨਹੀਂ ਹਲੇ ਕਿਉਂਕਿ ਅਸੀਂ ਪੁੱਛਿਆ ਸੀ ਡਰਾਈਵਰ ਬਾਰੇ ਉਹ ਕਹਿੰਦੇ ਡੀਐਮਸੀ ਦਾਖਲ ਨਾ ਮਾਮਲਾ ਦਰਜ ਕਰ ਦਿੱਤਾ ਗਿਆ। ਮਾਮਲਾ ਦਰਜ ਕਰ ਦਿੱਤਾ ਗਿਆ। ਜਿਹੜਾ ਗੱਡੀ ਦਾ ਡਰਾਈਵਰ ਸੀਗਾ ਉਹ ਵੀ ਡੀ ਐਮ ਸੀ ਦਾਖਲ ਆ। ਦਾਖਲ ਆ। ਇਹ ਪੁਲਿਸ ਵੱਲੋਂ ਗੱਲ ਕਹੀ ਜਾ ਰਹੀ ਹੈ। ਬਿਲਕੁਲ ਜੀ। ਇਹ ਜਿਹੜੇ ਦੇਖ ਸਕਦੇ ਹੋ ਕਿ ਪਾਮੀਆਂ ਦੇ ਜਿਹੜੇ ਸਰਪੰਚ ਨੇ ਉਹਨਾਂ ਨਾਲ ਗੱਲ ਕੀਤੀ ਉਹਨਾਂ ਵੱਲੋਂ ਸਿੱਧੇ ਤੌਰ ਤੇ ਗੱਲ ਕਹੀ ਜਾ ਰਹੀ ਕੀ ਪੁਲਿਸ ਵੱਲੋਂ ਕਿਹਾ ਗਿਆ ਕਿ ਉਹਦੀ ਗੱਡੀ ਦਾ ਜਿਹੜਾ ਡਰਾਈਵਰ ਹੈ ਉਹ ਡੀ ਐਮ ਸੀ ਦੇ ਵਿੱਚ ਦਾਖਲ ਹੈ ਪਰ ਕਾਫੀ ਤੇਜ਼ ਰਫ਼ਤਾਰ ਗੱਡੀ ਨੇ ਜਿਹੜਾ ਦੇਖ ਸਕਦੇ ਹੋ ਕਿ ਸਿੱਧੇ ਤੌਰ ਤੇ ਚਾਰ ਬੰਦਿਆਂ ਨੂੰ ਆਪਣੀ ਚਪੇੜ ਦੇ ਵਿੱਚ ਲੈਂਦੀ ਹੈ ਤੇ ਦੋ ਜਿਹੜੇ ਨੇ ਕਾਫੀ ਜ਼ਿਆਦਾ ਇੰਜਰਡ ਨੇ ਇੱਕ ਦੀ ਜਿਹੜੀ ਮੌਤ ਹੋ ਜਾਂਦੀ ਤਾਰੀਆ ਇੱਕ ਪਾਸੇ ਲੋਕ ਖੜੇ ਨੇ ਜਿਹੜੇ ਪਿੰਡੋਂ ਆਏ ਨੇ ਸੋ ਇੱਕ ਪਾਸੇ ਪਾਮੀਆਂ ਪਿੰਡ ਤੋਂ ਜਿਹੜੇ ਲੋਕ ਆਏ ਨੇ ਹੱਥਾਂ ਦੇ ਵਿੱਚ ਕਾਗਜ਼ ਫੜੇ ਨੇ ਹੱਥ ਇਹ ਕਾਗਜ਼ ਕਿਸ ਚੀਜ਼ ਦਾ ਬਈ ਕਦੀ ਜਰਾ ਲੱਗੀਆਂ ਨਹੀਂ ਇਹਨਾਂ ਦੇ ਇਹਦੇ ਤੇ ਦੇਖ ਲੋ ਇੱਕ ਹੈਗੀ ਆਈ 181 281 125 125 324 ਦੱਸਿਆ ਜਾਣਕਾਰੀ ਦਿੱਤੀ ਵੀ ਹੈ ਤਾਰਾ ਵਾਲੀ ਬੰਦਾ ਹੀ ਨਹੀਂ ਫੜਿਆ ਜੀ ਦੱਸਣਗੇ ਕੀ ਇਹ ਬੰਦਾ ਹੀ ਨਹੀਂ ਹਜੇ ਤੱਕ ਫੜਿਆ ਗਿਆ ਤੇ ਗੱਡੀ ਕਿੱਥੇ ਹੈਗੀ ਆ ਗੱਡੀ ਤਾਂ ਪੁਲਿਸ ਚੌਂਕੀ 'ਚ ਖੜੀ ਆ ਗੱਡੀ ਵੀ ਚੌਂਕੀ ਖੜੀ ਆਈ ਸਕੂਟਰੀ ਵੀ ਚੌਂਕੀ ਖੜੀ ਆ ਬੁਲਟ ਵੀ ਚੌਂਕੀ ਖੜਾ ਵਾ ਬੰਦਾ ਹੀ ਨਹੀਂ ਹੈਗਾ ਬੰਦੇ ਦਾ ਮੈਡੀਕਲ ਕੀ ਦੂਜਾ ਕੀਤਾ ਹੋਇਆ ਸੀ ਨਸ਼ਾ ਵਗੈਰਾ ਕੀਤਾ ਹੋਇਆ ਸੀ ਇਹਦਾ ਤੇ ਕਾਰਨ ਕੀ ਹੈਗਾ ਵਾ ਹੁਣ ਉਹ ਰੋਲਾ ਕਿਸ ਚੀਜ਼ ਦਾ ਪੈ ਰਿਹਾ ਪੁਲਿਸ ਨੇ ਤਾਂ ਮਾਮਲਾ ਦਰਜ ਕੀਤਾ ਬੰਦਾ ਫੜਿਆ ਜਾ ਬਈ ਸਾਨੂੰ ਕੋਈ ਚੱਕਰ ਨਹੀਂ ਆਉਦਾ ਜੜੀ ਉਹਦੇ ਤੇ ਕਾਰਵਾਈ ਆਉ ਕਰਦਾ ਤੁਸੀਂ ਪਿੰਡ ਦੇ ਵਸਨੀਕ ਹੋ ਹਾਂਜੀ ਸਾਡੇ ਪਿੰਡ ਦਾ ਭਾਮੀਆਂ ਪਿੰਡ ਦਾ ਸਾਡਾ ਭਾਮੀਆਂ ਕਿਸ ਜਗ੍ਹਾ ਦੇ ਉੱਤੇ ਕਾਫੀ ਤੇਜ਼ ਰਫ਼ਤਾਰ ਗੱਡੀ ਜੜੀ ਆ ਭਾਮੀਆਂ ਰੋਡ ਦੇ ਉੱਪਰ ਹੀ ਆ ਪਿੰਡ ਦੇ ਵਿੱਚ ਹੀ ਅੱਛਾ ਜੀ ਕਿਸ ਸਟੇਟ ਦੇ ਕੋਲ ਹਾਂਜੀ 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 ਕਿੱਦਾਂ ਮਤਲਬ ਕਾਫੀ ਤੇਜ਼ ਰਫ਼ਤਾਰ ਸੀ ਕਿ ਨਸ਼ੇ ਦੇ ਵਿੱਚ ਸੀਗਾ ਜਾਂ ਕਿਹਦੀ ਚੀਜ਼ ਹੋ ਸਕਦਾ ਜੀ ਹੁਣ ਪਤਾ ਨਹੀਂ ਇਹ ਤਾਂ ਜੇ ਉਹਦਾ ਇਹ ਮੈਡੀਕਲ ਕਰਾ ਇੱਕ ਦੀ ਜਿਹੜੀ ਮੌਤ ਦੱਸੀ ਜਾ ਰਹੀ ਆ ਹਾਂ ਉਹ ਸਾਡੇ ਕਿਰਾਏ ਤੇ ਰੰਦਾ ਸੀਗਾ ਪਰਦੇਸੀ ਬੰਦਾ ਸੀ ਰੇੜੀ ਵਾਲਾ ਸੀ ਕੁਲਚੀ ਵਾਲ ਉਹਦੀ ਡੈਥ ਹੋ ਗਈ ਮੌਕੇ ਤੇ ਥੋੜੇ ਕਿਰਾਏ ਤੇ ਰੰਦਾ ਹਾਂ ਸਾਡੇ ਜਿਹੜਾ ਗੁਰਦੁਆਰਾ ਦਾ ਗ੍ਰੰਥੀ ਆ ਉਹ ਵੀ ਸੀਰੀਅਸ ਆ 5% ਸਹ ਨੇ ਉਹ ਚ ਉਹਦਾ ਵੀ ਕੋਈ ਪਤਾ ਨਹੀਂ ਸ਼ਾਮ ਤੱਕ ਵੀ ਕੀ ਹੋ ਖਬਰ ਆਉਣੀ ਹੈ ਕੀ ਨਹੀਂ ਆਉਣੀ ਕਿੰਨੇ ਬੰਦੇ ਤਕਰੀਬਨ ਜਿਹੜੇ ਆ ਚਪੇੜ ਦੇ ਵਿੱਚ ਆ ਚਾਰ ਜਣੇ ਆ ਚਾਰ ਜਣੇ ਚਪੇੜ ਜਾਂਦੇ ਇੰਜਰਡ ਜਿਹੜੇ ਕਾਫੀ ਹੈਗੇ ਉਹ ਦੋ ਜਣੇ ਸੀਰੀਅਸ ਨੇ ਇੱਕ ਦੀ ਤਾਂ ਡੈਥ ਹੀ ਹੋ ਗਈ ਇੱਕ ਜਾਦੀ ਸੀਰੀਅਸ ਆ ਇੱਕ ਦੀਆਂ ਪਸਲੀਆਂ ਤੇ ਮੋਢੇ ਟੁੱਟ ਗਿਆ ਉਹਨਾਂ ਦਾ ਨਾਮ ਕੀ ਹੈਗਾ ਚਾਰਾ ਮਤ ਨਾਉਂ ਨਹੀਂ ਪਤਾਈ ਐ ਮੈਂ ਸਾਰਿਆਂ ਦਾ ਕੁਝ ਕਿਸੇ ਦਾ ਨਹੀਂ ਪਤਾ ਨਾਉਂ ਨਹੀਂ ਪਤਾ ਚਾਰ ਬੰਦੇ ਨੇ ਚਾਰ ਬੰਦੇ ਨੇ ਕੀ ਲੱਗਦਾ ਵੀ ਇਹ ਸਪੀਡ ਨਾਲ ਗੱਡੀ ਚਲਾਉਣੀ ਉੱਥੇ ਠੀਕ ਸੀ ਨਾ ਜੀ ਨਾ ਉੱਥੇ ਦਾ ਟ੍ਰੈਪ ਘਾਤੋਂ ਵੱਧ ਗੱਡੀ ਉੱਥੋਂ ਘੱਟੋ ਘੱਟ ਨਹੀਂ 60 ਤੋਂ 70 ਦੀ ਸਪੀਡ ਤੇ ਗੱਡੀ ਆ ਰਹੀ ਹੈ ਆ ਬਿਲਕੁਲ ਤੁਸੀਂ ਦੇਖ ਸਕਦੇ ਹੋ ਕਿ ਜਿਹੜੇ ਪਿੰਡ ਦੇ ਲੋਕ ਨੇ ਜਮਾਲਪੁਰ ਥਾਣੇ ਦੇ ਵਿੱਚ ਖੜੇ ਨੇ ਜਿੱਥੇ ਥਾਣੇ ਦੀ ਤਸਵੀਰਾਂ ਤੁਹਾਡੇ ਨਾਲ ਸਾਂਝਾ ਕਰਾ ਰਹੇ ਹਾਂ ਦੇਖਦੇ ਹੋ ਪਿੱਛੇ ਜਿਹੜੇ ਲੋਕ ਨੇ ਜਿਨ੍ਹਾਂ ਦੀ ਮੌਤ ਹੁੰਦੀ ਹੈ ਉਹਨਾਂ ਦੇ ਨਾਲ ਜਿਹੜੇ ਕੁਝ ਲੋਕ ਆਂਦੇ ਨੇ ਪਿੰਡੋਂ ਆਂਦੇ ਨੇ ਉਹਨਾਂ ਦਾ ਜਿਹੜਾ ਭਰਾਵਾ ਹੈ ਉਹ ਵੀ ਆਂਦਾ ਤੇ ਪਿੰਡ ਪਾਮੀਆਂ ਦੇ ਵਿੱਚ ਜਿਹੜੇ ਲੋਕ ਨੇ ਉਹ ਵੀ ਆਂਦੇ ਨੇ ਸੋ ਦੱਸਦੇ ਕਿ ਚਾਰ ਲੋਕ ਜਿਹੜੇ ਨੇ ਗੱਡੀ ਦੇ ਵਿੱਚ ਪੇੜ ਦੇ ਵਿੱਚ ਆਂਦੇ ਨੇ ਤਾਂ ਇੱਕ ਦੀ ਜੁੜੀ ਹੈ ਮੌਤ ਹੋ ਜਾਂਦੀ ਹੈ ਤਿੰਨ ਕਾਫੀ ਜ਼ਿਆਦਾ ਇੰਜਰਡ ਨੇ ਲੋਕਾਂ ਦਾ ਵਲੋਂ ਕਹਿਣਾ ਹੈ ਪਰ ਮਾਮਲਾ ਦਰਜ ਕਰ ਦਿੱਤਾ ਗਿਆ ਪ੍ਰਸ਼ਾਸਨਿਕ ਅਧਿਕਾਰੀਆਂ ਵੱਲੋਂ ਪਰ ਕੀ ਕਾਰ ਕੀ ਉਹਨੂੰ ਅਰੈਸਟ ਕੀਤਾ ਜਾਂ ਹੁੰਦੇ ਤਾਂ ਕੀ ਕਾਰਵਾਈ ਕੀਤੀ ਹਲੇ ਜਾਣਕਾਰੀ ਲੈਣੀ ਬਾਕੀ ਹੈ ਪ੍ਰਸ਼ਾਸਨ ਨਾਲ ਜਾਣਕਾਰੀ ਲਵਾਂਗੇ ਕਿ ਕੀ ਕੁਝ ਕਾਰਵਾਈ ਜਿਹੜੀ ਆ ਕੀਤੀ ਗਈ ਹੈ ਫਿਰ ਹਾਲ ਥਾਣੇ ਦੀਆਂ ਤਸਵੀਰਾਂ ਦਿਖਾਈਆਂ ਪਰਿਵਾਰ ਆਪਣਾ ਮੰਗ ਜਿਹੜਾ ਲਗਾਤਾਰ ਕਰ ਰਿਹਾ ਹੈ ਲਗਾਤਾਰ ਸੋਸ਼ਲ ਮੀਡੀਆ ਦੇ ਉੱਤੇ ਤੁਸੀਂ ਤਸਵੀਰਾਂ ਦੇਖੀਆਂ ਕਿ ਕਿਸ ਤਰੀਕੇ ਆ ਆਡੀ ਕਾਰ ਜਿਹੜੀ ਕਾਫੀ ਤੇਜ਼ ਰਫ਼ਤਾਰ ਬੇਬਾਕ ਹੋ ਕੇ ਸਿੱਧੇ ਤੌਰ ਤੇ ਬੰਦਿਆਂ ਦੇ ਉੱਤੇ ਸਿੱਧੇ ਤੌਰ ਤੇ ਚਾੜ ਦਿੰਦੀ ਆ ਹਾਲਾਂਕਿ ਕਾਫੀ ਵੱਡਾ ਭਿਆਨਕ ਐਕਸੀਡੈਂਟ ਸੀਗਾ ਪਰ ਕੀ ਹੋਇਆ ਵੈ ਇਹ ਸਾਰੀ ਜਾਣਕਾਰੀ ਜਿਹੜੀ ਆ ਪ੍ਰਸ਼ਾਸਨ ਨਾਲ ਲੈਣੇ ਸੋ ਦੱਸ ਦਿਓ ਸਾਡੇ ਨਾਲ ਐਸਐਚਓ ਜਮਾਲਪੁਰ ਮੌਜੂ ਸੱਚੀ ਗੱਲ ਜੀ ਮੈਂ ਕੱਲ ਪਾਮੀਆਂ ਜੀ ਕੇ ਸਟੇਟ ਦੇ ਕੋਲ ਆਡੀ ਗੱਡੀ ਨੇ ਕਈ ਬੰਦੇ ਚਪੇੜ ਦੇ ਵਿੱਚ ਲਿਆਂਦੇ ਸਰ ਕੀ ਸੀਗਾ ਮਾਮਾ ਉਹ ਆਡੀ ਗੱਡੀ ਨਾਲ ਐਕਸੀਡੈਂਟ ਹੋਇਆ ਜੀ ਉੱਥੇ ਇੱਕ ਇੱਕ ਬੰਦੇ ਦੀ ਡੈਥ ਹੋ ਗਈ ਹੈ ਪ੍ਰੇਮ ਕੁਮਾਰ ਸ਼ਾ ਉਹਦਾ ਨਾਮ ਹੈ ਤਿੰਨ ਬੰਦੇ ਇੰਜਰਡ ਹੋਏ ਸੀਗੇ ਜਿਹੜੇ ਐਡਮਿਟ ਨੇ ਉਹ ਠੀਕ ਨੇ ਫਿਲਹਾਲ ਤੇ ਆਪਾਂ ਇੱਕ ਐਫ ਆਈ ਆਰ ਦਰਜ ਕੀਤੀ ਹੈ 115 ਨੰਬਰ ਐਫ ਆਈ ਆਰ ਐਕਸੀਡੈਂਟ ਦੀ ਤੇ ਬੰਦਾ ਆਇਡੈਂਟੀਫਾਈ ਹੋ ਗਿਆ ਹੋਇਆ ਹੈ ਡਰਾਈਵਰ ਜੀ ਜਲਦੀ ਅਰੈਸਟ ਕਰ ਲਿਆ ਜਾਊਗਾ ਤੇ ਡਰਾਈਵਰ ਮੌਕੇ ਤੇ ਨਹੀਂ ਮੌਜੂਦ ਸੀਗਾ ਗੱਡੀ ਦੇ ਵਿੱਚ ਜਦੋਂ ਬੌਂਕੀ ਤੇ ਤਾਂ ਮਜਬੂਰ ਹੋ ਗਈ ਜਦੋਂ ਪੁਲਿਸ ਪਾਰਟੀ ਪਹੁੰਚੀ ਉਸ ਤੋਂ ਪਹਿਲਾਂ ਚਲਾ ਗਿਆ ਸੀ ਉੱਥੋਂ ਗੱਡੀ ਬਰਾਮਦ ਕਰ ਲਈ ਤੀ ਹਾਂ ਗੱਡੀ ਬਰਾਮਦ ਕਰ ਲਈ ਗਈ ਹੈ ਮੈਮ ਕੀ ਲੱਗਦਾ ਕਿ ਕਾਫੀ ਤੇਜ਼ ਰਫ਼ਤਾਰ ਸੀ ਗੱਡੀ ਨਸ਼ੇ ਦੇ ਵਿੱਚ ਸੀਗਾ ਜਾਂ ਕਿਦਾਂ ਇਹ ਗੱਲ ਤਾਂ ਜੀ ਜਦੋਂ ਅਰੈਸਟ ਹੋਊਗਾ ਉਦੋਂ ਹੀ ਕਲੀਅਰ ਹੋਊਗੀ ਪਰ ਆਪਾਂ ਸੀਸੀਟੀਵੀ ਫੁਟੇਜ ਵਗੈਰਾ ਕਲੈਕਟ ਕੀਤੀ ਹੈ ਤਾਂ ਗੱਡੀ ਦੀ ਤੇਜ਼ ਹੀ ਸਿਰਫਤਾਰ ਮੈਮ ਕੀ ਇਨਸਾਫ ਦਿੱਤਾ ਜਾਊਗਾ ਉਸ ਪਰਿਵਾਰ ਨੂੰ ਫਿਰ ਹਾਲ ਜਿਹੜੀ ਕਾਰਵਾਈ ਕੀਤੀ ਗਈ ਹੈ ਉਸ ਅਧਾਰ ਤੇ ਪ੍ਰੇਮ ਚੰਦ ਸਾਹ ਜਿਹੜਾ ਤੁਸੀਂ ਦੱਸਿਆ ਨਾਮ ਜਿਹਦੇ ਦੀ ਮੌਤ ਹੋਈ ਹੈ ਉਹ ਕਿੱਥੇ ਤਾਂ ਰਹਿਣ ਵਾਲਾ ਸੀ ਉਹ ਇੱਥੇ ਤਾਂ ਆਪਾਂ ਮੇਰਾ ਰੋਡ ਤੇ ਕੁਲਚੇ ਦੀ ਰੇੜੀ ਲਾਉਂਦਾ ਸੀ ਪਾਣੀ ਵਾਲੀ ਟੈਂਕੀ ਦੇ ਕੋਲ ਉਹ ਰਹਿੰਦੇ ਕਿਰਾਏ ਤੇ ਵੈਸੇ ਉਹ ਪਿੱਛੋਂ ਬਿਹਾਰ ਦੇ ਰਹਿਣ ਵਾਲੇ ਆ ਪ੍ਰਵਾਸੀ ਪਰਿਵਾਰ ਸੀਗਾ ਤੇ ਇਹਨਾਂ ਨੂੰ ਅਰੈਸਟ ਕਿੱਥੇ ਕਾਰਵਾਈ ਕੀਤੀ ਜਾਊਗੀ ਹਾਂਜੀ ਹਾਂਜੀ ਬਿਲਕੁਲ ਜੀ ਆਪਾਂ ਬੱਚਾ ਦਰਜ ਹੋ ਗਿਆ ਹੋਇਆ ਉਹ ਬੰਦਾ ਆਈਡੈਂਟੀਫਾਈ ਹੋ ਗਿਆ ਅਰੈਸਟ ਕਰ ਲਾਂਗੇ ਜਲਦੀ ਇਹ ਬਿਲਕੁਲ ਸੋ ਦਸ 10 ਐਸਐਚਓ ਸੜੇਨਾ ਮੌਜੂਦ ਸੀਗੇ ਜਿਨ੍ਹਾਂ ਨਾਲ ਗੱਲਬਾਤ ਕੀਤੀ ਉਹਨਾਂ ਵੱਲੋਂ ਸਿੱਧੇ ਤੌਰ ਤੇ ਕਹਿਣਾ ਹੈ ਕਿ ਆਡੀ ਗੱਡੀ ਜਿਹੜੀ ਆ ਉਹਨੂੰ ਹਿਰਾਸਤ ਦੇ ਵਿੱਚ ਲੈ ਲਿੱਤਾ ਗਿਆ ਪਰਚਾ ਵੀ ਦਰਜ ਕਰ ਦਿੱਤਾ ਗਿਆ ਤਾਂ ਉਸ ਤੋਂ ਬਾਅਦ ਜਿਹੜੇ ਡਰਾਈਵਰ ਸੀਗਾ ਆਡੀ ਗੱਡੀ ਦਾ ਉਹਨੂੰ ਵੀ ਜਲਦ ਤੋਂ ਜਲਦ ਜਿਹੜਾ ਅਰੈਸਟ ਕੀਤਾ ਜਾਊਗਾ ਕਿਉਂਕਿ ਇਨਵੈਸਟੀਗੇਸ਼ਨ ਲਗਾਤਾਰ ਜਾਰੀ ਹੈ ਪਰਚਾ ਦਰਜ ਕਰਨ ਤੋਂ ਬਾਅਦ ਵੱਡੀ ਕਾਰਵਾਈ ਜਿਹੜੀ ਆ ਕਰ ਦਿੱਤੀ ਗਈ ਹੈ ਅਰੈਸਟ ਕਰਕੇ ਜਿਹੜਾ ਇਨਸਾਫ ਹੈ ਪ੍ਰਵਾਹ ਨੂੰ ਦਿੱਤਾ ਜਾਊਗਾ ਅਨ ਦੇਖਣਾ ਹੋਵੇਗਾ ਕਿ ਪੁਲਿਸ ਕਦੋਂ ਤੱਕ ਉਸ ਡਰਾਈਵਰ ਨੂੰ ਹਿਰਾਸਤ ਦੇ ਵਿੱਚ ਲੈਂਦੀ ਹੈ ਅਰੈਸਟ ਹਿਰਾਸਤ ਵਿੱਚ ਲੈ ਲਈਤੀ ਗਈ ਆ ਠਾਣੇ ਦੇ ਵਿੱਚ ਮੌਜੂਦ ਆ ਫਿਰ ਹਾਲ ਪਰਵਾਰ ਲਗਾਤਾਰ ਇਨਸਾਫ ਦੀ ਮੰਗ ਕਰ ਰਿਹਾ ਹੈ ਇੱਕ ਦੀ ਮੌਤ ਹੋ ਗਈ ਹੈ ਤਿੰਨ ਜਿਹੜੇ ਨੇ ਕਾਫੀ ਐਨਜ਼ਰ ਨੇ ਦੇਖਦੇ ਹੋ ਲਗਾ ਭਾਈ ਮੈਨ ਤੁਸੀਂ ਕੈਮਰਾਮੈਨ ਦੀਪਕ ਕੁਮਾਰ ਦੇ ਨਾਲ ਧੰਨਵਾਦ